Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਮੰਗਲਵਾਰ ਦਾ। ਹਾਂਜੀ, ਕੱਲ੍ਹ, ਸੌਰੀ ਜੀ, ਮੇਰੇ ਤੋਂ ਮੰਡੇ ਦੇ ਵਲੌਗ ਨੂੰ ਦਿਨ ਮੰਗਲਵਾਰ ਦੱਸਿਆ ਗਿਆ ਸੀਗਾ, ਬਟ ਅੱਜ ਦਿਨ ਮੰਗਲਵਾਰ ਦਾ ਜੀ। ਅਤੇ ਇੱਥੇ ਆਪਾਂ ਨਹਾ ਕੇ ਆ ਗਏ ਸੀਗੇ। ਮੈਂ ਹੈਡ ਵਾਸ਼ ਵੀ ਕੀਤਾ ਸੀਗਾ, ਪਰ ਲਾਈਟ ਨਹੀਂ ਸੀਗੀ, ਲਾਈਟ ਚਲੇ ਗਈ ਸੀਗੀ। ਅਤੇ ਮੈਂ ਥੋੜ੍ਹਾ ਕੁ ਟਾਈਮ ਬਸ ਪੰਜ ਕੁ ਮਿੰਟ ਬਾਹਰ ਧੁੱਪ 'ਚ ਵਾਲ ਸੁਕਾ ਲਏ ਸੀਗੇ, ਬਟ ਮੈਂ ਸੁਕਾ ਕੇ ਜਾਣਾ ਸੀਗਾ। ਇੱਥੇ ਜੀ ਮੈਂ ਜਾਣਾ ਸੀਗਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਅਸੀਂ ਚੱਲੇ ਸੀਗੇ ਅਤੇ ਇਹ ਨਿਊ ਸੂਟ ਮੈਂ ਕੱਲ੍ਹ ਹੀ ਦਿੱਤਾ ਸੀਗਾ ਸਿਲਾਈ ਕਰਨ ਨੂੰ। ਕੱਲ੍ਹ ਮੇਰਾ ਸਿਲਾਈ ਕਰਕੇ ਫਿਰ ਸ਼ਾਮ ਨੂੰ ਦੇ ਤਾ। ਦੋ ਜਾਣਿਆਂ ਤੋਂ ਸਟਿਚ ਕਰਵਾਇਆ। ਕਮੀਜ਼ ਮੈਂ ਜਿਹਤੋਂ ਸੂਟ ਸਿਲਾਈ ਕਰਵਾਉਂਦੀ ਹਾਂ ਕੁੜੀ ਤੋਂ, ਉਹ ਤੋਂ ਕਰਵਾਇਆ ਸੀਗਾ, ਕਿਉਂਕਿ ਉਹਦੇ ਕੋਲ ਇੰਨਾ ਟਾਈਮ ਹੁੰਦਾ ਨਹੀਂ, ਬਟ ਫਿਰ ਵੀ ਵਿਚਾਰੀ ਜਵਾਬ ਨਹੀਂ ਦਿੰਦੀ ਮੈਨੂੰ। ਅਤੇ ਦੂਜਾ ਸਲਵਾਰ ਕਿਸੇ ਨਾਲ ਵਾਲੇ ਗਵਾਂਢੀਆਂ ਤੋਂ ਸਟਿਚ ਕਰਵਾਈ ਸੀਗੀ, ਹੈ ਨਾ। ਅਤੇ ਮੇਰਾ ਸੂਟ ਇੱਕ ਦਿਨ 'ਚ ਫਿਰ ਮੈਂ ਬਣਵਾ ਲਿਆ ਸੀਗਾ, ਅਤੇ ਕਿਉਂਕਿ ਉਹ ਸੂਟ ਤੁਹਾਨੂੰ ਪਤਾ ਮੇਰਾ ਦੂਜਾ ਖਰਾਬ ਹੋ ਚੁੱਕਿਆ, ਉਹ ਹਜੇ ਜਾਣਾ ਦਿਖਾ ਕੇ ਆਉਣਾ ਸ਼ੋਪ ਵਾਲੇ ਨੂੰ। ਇੱਥੇ ਜੀ ਬਸ ਮੈਂ ਆਪਣਾ ਸਿਰ ਵਗੈਰਾ ਵਾਹ ਲਿਆ ਸੀਗਾ। ਇੱਥੇ ਪਰਫਿਊਮ ਲੱਗੀ ਸੀਗੀ ਲਗਾਉਣ, ਤਿਆਰ ਆਪਾਂ ਹੋ ਗਏ ਸੀਗੇ। ਅਤੇ ਰਮਨ ਨੇ ਜਾਣਾ ਸੀਗਾ ਨਾਲ, ਇੱਕ ਹੋਰ ਆਪਣੇ ਹਰਪ੍ਰੀਤ ਹੈ ਨਾ, ਉਹਨੇ ਜਾਣਾ ਸੀ ਨਾਲ। ਤਿੰਨੇ ਜਾਣੀਆਂ ਨੇ ਅਸੀਂ ਗੁਰਦੁਆਰਾ ਸਾਹਿਬ ਜਾਣਾ ਸੀਗਾ। ਉਹ ਵੀ ਉੱਧਰ ਰੈਡੀ ਹੋ ਰਹੀਆਂ ਸੀਗੀਆਂ, ਇੱਧਰ ਮੈਂ ਵੀ ਰੈਡੀ ਹੋ ਗਈ ਸੀਗੀ। ਸਾਰੇ ਜਾਣੇ ਦੱਸਿਓ ਜੀ, ਸੂਟ ਦਾ ਕਲਰ ਤੁਹਾਨੂੰ ਵਧੀਆ ਲੱਗਿਆ? ਮੈਨੂੰ ਤਾਂ ਵਧੀਆ ਲੱਗਿਆ ਸੀਗਾ, ਮੈਂ ਤਾਂ ਹੀ ਲੈ ਕੇ ਆਈ ਸੀਗੀ। ਮੈਨੂੰ ਕਲਰ ਵਧੀਆ ਲੱਗਿਆ ਸੀਗਾ, ਨਾ ਜ਼ਿਆਦਾ ਡਾਰਕ ਆ ਜਾਂ ਨਾ, ਮਤਲਬ ਕਿ ਵਧੀਆ ਕਲਰ ਆ ਹੈ ਨਾ, ਗਰਮੀ 'ਚ ਵੀ ਪੈ ਸਕਦਾ, ਭੜਕੀਲਾ ਜਿਹਾ ਕਲਰ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਜੀ ਮੈਂ ਹੋ ਗਈ ਸੀਗੀ ਇੱਥੇ ਰੈਡੀ ਸ਼ੈਡੀ। ਰੈਡੀ ਸ਼ੈਡੀ ਹੋ ਕੇ ਮੈਂ ਕਿਹਾ ਤੁਹਾਨੂੰ ਪੂਰੇ ਸੂਟ ਦੀ ਲੁੱਕ ਦਿਖਾ ਦੇਵਾਂ, ਕਿਉਂਕਿ ਹਜੇ ਜਾਣ 'ਚ ਟਾਈਮ ਪਿਆ ਸੀਗਾ। ਅਸੀਂ ਚੱਲੇ ਸੀਗੇ ਗੁਰਦੁਆਰਾ ਸਾਹਿਬ, ਉਹ ਤੁਹਾਨੂੰ ਮੈਂ ਦੱਸਦੀ ਹਾਂ ਜੀ ਅੱਗੇ ਜਾ ਕੇ।
ਇਹ ਸਵਾਇਆ ਜੀ ਮੈਂ ਨਿਊ ਸੂਟ ਜਿਹੜਾ ਉੱਦਣ ਲੈ ਕੇ ਆਈ ਸੀਗੀ, ਪਿਓਰ ਕਾਟਨ ਦਾ, ਤੇ ਇਹਦਾ ਨੈਕ ਬਣਿਆ ਹੋਇਆ ਤੇ ਬਾਹਾਂ ਤੇ ਇਦਾਂ ਹੀ ਜਿਵੇਂ ਫਲਾਵਰ ਨੀਚੇ ਘੇਰੇ ਤੇ ਉਦਾਂ ਹੀ ਬਾਹਾਂ ਤੇ ਨੇ, ਤੇ ਦੁਪੱਟਾ ਪਿਓਰ ਦਾ। ਤੇ ਮੈਨੂੰ ਜ਼ਿਆਦਾ ਪਿਓਰ ਦਾ ਦੁਪੱਟਾ ਹੀ ਪਸੰਦ ਆ। ਬਸ ਜੀ ਚੱਲੇ ਆ ਜੀ ਮੈਂ, ਰਮਨ, ਇੱਕ ਹੋਰ ਨੇ ਸਾਡੇ ਹਨਾ, ਤੁਹਾਨੂੰ ਤੁਸੀਂ ਜਾਣਦੇ ਹੋ ਹਰਪ੍ਰੀਤ ਨੂੰ। ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਸਾਡੇ ਸਾਹਮਣੇ ਵਾਲੇ ਆਂਟੀ, ਉਹਨਾਂ ਦੇ ਅੰਕਲ ਦੀ ਰਿਟਾਇਰਮੈਂਟ ਹੋਈ ਆ, ਜੌਬ ਕਰਦੇ ਸੀਗੇ, ਉਹਨਾਂ ਦੀ ਰਿਟਾਇਰਮੈਂਟ ਸੀਗੀ ਤੇ ਅੱਜ ਉਹਨਾਂ ਨੇ ਸਹਿਜ ਪਾਠ ਕਰਵਾਇਆ ਹੋਇਆ ਸੀਗਾ ਗੁਰਦੁਆਰਾ ਸਾਹਿਬ 'ਚ। ਅੱਜ ਗੁਰਦੁਆਰਾ ਸਾਹਿਬ 'ਚ ਪਾਠ ਆ। ਤੇ ਬਸ ਜੀ ਹੁਣ ਅਸੀਂ ਜਾਊਂਗੀਆਂ, ਤਿਆਰ ਹੋ ਗਈਆਂ, ਕੰਮ ਕਾਰ ਆਪਾਂ ਸਾਰੇ ਨਿਬੇੜ ਕੇ ਚੱਲੇ ਆ। ਹਲੇ ਕੀਰਤਨ ਹੋ ਰਿਹਾ, ਮੈਂ ਕਿਹਾ ਚਲੋ ਵੀ ਚੱਲਦੇ ਹਾਂ, ਟਾਈਮ ਦੇ ਨਾਲ ਹੀ ਚੱਲਾਂਗੇ। ਤੇ ਬਸ ਉਹ ਵੀ ਆ ਰਹੀਆਂ ਨੇ ਤੇ ਰਮਨ ਤਾਂ ਆਪਣੇ ਨਾਲ ਹੀ ਘਰ ਆ, ਤੁਹਾਨੂੰ ਪਤਾ ਹੀ ਆ, ਉਹ ਦੂਜੀ ਉਹ ਆ ਰਹੀ ਆ।
ਬਸ ਜੀ, ਹੁਣ ਅਸੀਂ ਜਾਵਾਂਗੇ ਉੱਥੇ ਨੂੰ ਤੇ ਤੁਹਾਨੂੰ ਰਸਤੇ 'ਚ ਮਿਲਦੀ ਹਾਂ। ਤੇ ਕੋਲਡ ਨੇ ਬੱਸ ਕਰਾਈ ਹੋਈ ਹੈ। ਪਹਿਲਾਂ ਤਾਂ ਮੇਰੀ ਨਾ ਸਲਾਹ ਹੋ ਗਈ ਸੀਗੀ ਜਾਣ ਦੀ ਵੀ ਮੈਨੂੰ ਕੋਲਡ ਕਰਕੇ ਹਨਾ। ਤੇ ਸਾਰੇ ਜਾਣੇ ਸੂਟ ਦੱਸਿਓ ਜੀ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਚਲੋ ਜੀ, ਤੁਹਾਨੂੰ ਜਾ ਕੇ ਮਿਲਦੇ ਆ ਫਿਰ। ਗੁਰਦੁਆਰਾ ਸਾਹਿਬ ਜਾਊਂਗੀ ਮੈਂ, ਉੱਥੇ ਤਾਂ ਵੀਡੀਓ ਨਹੀਂ ਬਣਾਉਂਦੀ, ਰਸਤੇ 'ਚ ਦੇਖ ਲਾਂਗੇ, ਬਣਾ ਲਾਂਗੇ।
ਮੇਰਾ ਹਾਸਾ ਨਹੀਂ।
ਇਹ ਬੱਕਰੀਆਂ ਕਿਹਨੇ ਰੱਖ ਲਈਆਂ ਇਹ ਬਾਬਾ ਜੀ ਉਹਨਾਂ ਨੇ?
ਨਾ, ਉਹ ਕੋਈ ਜਿਹੜਾ
ਇਹ ਆਪਣੇ ਪਿੰਡ ਦੇ ਨੇ ਕਿ ਹੋਰ ਕਿਤੇ ਦੇ ਨੇ ਇਹ?
ਬੱਕਰੀ ਦਾ ਦੁੱਧ ਕਿਸੇ ਨੇ ਪੀਤਾ?
ਮੈਂ ਤੂੰ ਪੀਤਾ।
ਹੋ ਨਾ।
ਤੂੰ ਪੀਤਾ ਏ, ਯਾਦ ਕਰ ਲਾ, ਜਾਂ ਬੱਕਰੀਆਂ ਰੱਖੀਆਂ ਹੋਈਆਂ ਦੀ ਕਰਾਵਾ ਯਾਦ।
ਨਹੀਂ, ਮੈਂ ਪੀਤਾ ਨਹੀਂ, ਮੈਂ ਪੀਤਾ ਨਹੀਂ, ਯੁਵਰਾਜ ਨੂੰ ਪਿਲਾਉਂਦੇ ਹੁੰਦੇ ਸੀ।
ਚਾਹ ਬਣਾ ਬਣਾ ਕੇ ਅਗਲੇ ਰਿਸ਼ਤੇਦਾਰਾਂ ਨੂੰ ਵੀ ਪਿਲਾਉਂਦੀ ਤੀ ਇਹ।
ਹੋਏ, ਮਨੀ ਦੀਦੀ ਆਈ ਸੀ, ਮਨੀ ਦੀਦੀ ਨੂੰ ਪਿਲਾਈ ਸੀ ਮੈंने ਬੱਕਰੀ।
ਮੈਂ ਮੈਨੂੰ ਤਾਂ ਪਤਾ ਹੁੰਦਾ ਸੀ ਬੱਕਰੀ ਦਾ ਦੁੱਧ ਦਾ। ਸੱਚੀ ਇਹਨੇ ਬੱਕਰੀਆਂ ਰੱਖੀਆਂ ਹੋਈਆਂ ਸੀ ਜਾਂ ਯੁਵਰਾਜ ਵਾਸਤੇ। ਲੈ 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 ਲੈ।
ਉਹਦੀ ਟੌਰ, ਉਹ ਹੋਰ ਆਪਣੇ ਆਪ ਨੂੰ ਹਨਾ ਉਹ ਕਰਕੇ ਤੁਰਨ ਲੱਗ ਗਿਆ।
ਹੂੰ ਚੁਗਲੀਆਂ ਨਹੀਂ ਕਰਦੀ ਆ।
ਮੈਂ ਵੀ ਦਿਖਾਉਂਦੀ ਸੀ, ਦੇਖ ਲਓ ਵੀ ਸੈੱਟ ਆ। ਵਧੀਆ ਖਾਈ
ਇੱਥੇ ਆ ਦੇਖੀ, ਆਹ ਕਿਲਾ ਨਾ ਭਰਿਆ ਪਿਆ ਵੀ।
ਮਾਰੋ ਛਾਲਾਂ।
ਹਾਂ ਹਾਂ, ਨਹੀਂ ਇਹ ਨਾ ਸ਼ੇਕ ਇਹਨਾਂ ਦਾ ਕੱਚੇ ਪੱਕ ਜਾਣੇ ਆ ਇਹ।
ਉਹ ਬਾਂਕ ਬਣਾ ਲਓ ਆਪਾਂ ਉਹਦੇ। ਬਸ ਗਰਮੀ ਗਰਮੀ ਆਪਾਂ ਨੇ ਇੱਧਰ ਹੀ ਆਇਆ ਕਰਨਾ। ਹਾਂਜੀ,
ਹੁਣ ਤਾਂ ਬਹੁਤ ਘੱਟ ਦਿਖਣ ਲੱਗ ਗਏ, ਪਰ ਉੱਚੇ ਪਿੰਡ ਬਹੁਤ ਨੇ। ਉੱਚੇ ਪਿੰਡ ਤਾਂ ਪੱਕੇ ਬੈਠੇ ਨੇ।
ਇਹਨਾਂ ਦੀ ਜ਼ਿੰਦਗੀ ਮੈਨੂੰ ਬਹੁਤ ਵਧੀਆ ਲੱਗਦੀ ਆ। ਦੇਖੀ ਕਿੰਨੇ ਸੋਹਣੇ ਪੰਛੀ
ਇਹਨਾਂ ਵਾਲੇ ਦਿਨ ਬੁਰਾ ਹਾਲ ਕੀਤਾ ਹੋਇਆ ਅੱਜ ਵਿਚਾਰੀ ਦਾ। ਹਾਂਜੀ ਫਰੈਂਡਸ, ਘਰ ਆ ਗਏ ਜੀ। ਮੇਰੀ ਤਬੀਅਤ ਖਰਾਬ ਆ, ਮੈਂ ਹੁਣ ਲੈਂਦੀ ਹਾਂ ਦਵਾਈ। ਬਹੁਤ ਜ਼ਿਆਦਾ ਕੋਲਡ ਹੋਇਆ ਪਿਆ, ਪਰ ਹੱਟ ਭੰਨਣੀ ਜਿਹੀ ਹੋਈ ਪਈ, ਏਦਾਂ ਲੱਗਦਾ ਜਿੱਦਾਂ ਫੀਵਰ ਆ। ਹੁਣ ਮੈਂ ਦਵਾਈ ਲੈ ਕੇ, ਬੱਚੇ ਅੱਜ ਮੇਰੇ ਆਉਣੇ ਵਾਲੇ ਆ। ਅੱਜ ਉਹਨਾਂ ਨੂੰ ਜਲਦੀ ਛੁੱਟੀ ਹੋਣੀ ਆ, ਹੌਲੀਡੇ ਉਹਨਾਂ ਦੀ ਅੱਜ ਜਲਦੀ ਹੋਣੀ ਆ ਲੇਬਰ ਡੇ ਕਰਕੇ। ਅੱਜ ਲੇਬਰ ਡੇ ਆ, ਸਾਰਿਆਂ ਨੂੰ ਹੈਪੀ ਲੇਬਰ ਡੇ। ਮੈਂ ਹੁਣ ਮੈਡੀਸਨ ਲੈ ਲਵਾਂ। ਹੁਣ ਤਾਂ ਇਸ ਟਾਈਮ ਤਾਂ ਕਰੋਸਿਨ ਦੀ ਉਹ ਕਰੋਸਿਨ ਦੀ ਲੈਂਦੀ ਆ, ਫਿਰ ਸ਼ਾਇਦ ਪਾਪਾ ਤੋਂ ਰਾਤ ਨੂੰ ਦਵਾਈ ਮੰਗਾਉਂਗੀ।
ਬਹੁਤ ਜ਼ਿਆਦਾ ਉੱਥੇ ਬੈਠੀ ਨੂੰ ਤਾਂ ਗੁਰਦੁਆਰਾ ਸਾਹਿਬ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਸੀਗਾ, ਬਹੁਤ ਜ਼ਿਆਦਾ ਦਰਦ ਆ। ਚਲੋ ਜੀ, ਹੁਣ ਮੈਂ ਕੱਪੜੇ ਚੇਂਜ ਕਰ ਲਵਾਂ। ਇਹ ਸੀਗਾ ਮੇਰਾ ਨਿਊ ਸੂਟ, ਇਹਦਾ ਦੁਪੱਟਾ ਸੀਗਾ, ਤੁਹਾਨੂੰ ਪਹਿਲਾਂ ਵੀ ਦੱਸਿਆ। ਚਲੋ ਜੀ, ਹੁਣ ਮੈਂ ਗਰਮੀ ਬਹੁਤ ਜ਼ਿਆਦਾ ਬਾਹਰ ਹਨਾ, ਹੁਣ ਅੰਦਰ ਆ ਕੇ ਆਰਾਮ 'ਚ ਆਇਆ, ਹੁਣ ਮੈਂ ਰੈਸਟ ਕਰਦੀ ਹਾਂ, ਪਰ ਬੱਚੇ ਆਉਣੇ ਵਾਲੇ ਆ ਜਾਣ, ਉਹਨਾਂ ਨੂੰ ਨਾਲੇ ਲੈ ਕੇ ਪਾਉਂਗੀ। ਤੁਹਾਨੂੰ ਮੈਂ ਮਿਲਦੀ ਹਾਂ ਜੀ ਬਾਅਦ ਵਿੱਚ, ਫਿਰ ਜਦੋਂ ਉੱਠ ਕੇ ਫਿਰ ਮਿਲਾਂਗੇ।
ਹਾਂਜੀ ਫਰੈਂਡਸ, ਮੈਂ ਚਾਰ ਵੱਜ ਗਏ, ਹੁਣ ਬਣਾਉਣ ਲੱਗੀ ਹਾਂ ਚਾਹ। ਮੈਂ ਕਿਹਾ ਚਾਹ ਧਰ ਲਈ, ਵਿੱਚ ਜਵੈਣ ਵਗੈਰਾ ਪਾ ਕੇ ਚਾਹ ਬਣਾਉਂਗੀ। ਮੈਨੂੰ ਫੀਵਰ ਬਹੁਤ ਜ਼ਿਆਦਾ ਹੋ ਗਿਆ, ਮੈਂ ਜੱਦੀ ਉਹ ਪਈ ਹਾਂ, ਕੋਲਡ ਇੰਨਾ ਜ਼ਿਆਦਾ ਹੋਇਆ ਹੋਇਆ ਨਾ। ਮੈਂ ਸੋ ਗਈ ਸੀ, ਬੱਚੇ ਵੀ ਨਾਲ ਸੋ ਗਏ ਸੀਗੇ ਸਕੂਲ ਤੋਂ ਆ ਕੇ। ਹੁਣ ਉੱਠੀ ਹਾਂ, ਹੁਣ ਉੱਠ ਕੇ ਮੈਂ ਚਾਹ ਧਰੀ ਆ। ਮੈਂ ਕਿਹਾ ਵਿੱਚ ਮਤਲਬ ਕਿ ਜਵੈਣ ਵਗੈਰਾ ਪਾ ਕੇ ਐਨ ਵਧੀਆ ਜੀ ਥੋੜ੍ਹੀ ਜਿਹੀ ਬਣਾ ਕੇ ਪੀਂਦੇ ਹਾਂ, ਮਾੜਾ ਜਿਹਾ ਵੀ ਗਲੇ ਨੂੰ ਵੀ ਰਾਹਤ ਜਿਹੀ ਮਿਲ ਜੂਗੀ। ਅਤੇ ਸਿਰ ਬਹੁਤ ਜ਼ਿਆਦਾ ਦਰਦ ਹਲੇ ਵੀ ਕਰ ਰਿਹਾ, ਨਾਲੇ ਮੈਡੀਸਨ ਖਾ ਲਈ ਸੀਗੀ। ਬਾਕੀ ਦੇਖਦੀ ਹਾਂ, ਸ਼ਾਇਦ ਪਾਪਾ ਨੂੰ ਕਾਲ ਕਰਦੀ ਹਾਂ, ਫਿਰ ਉਹ ਫੜ ਲਿਆਉਣਗੇ ਮੈਡੀਸਨ। ਮਤਲਬ ਕਿ ਸਾਡੇ ਇੱਕ ਡਾਕਟਰ ਆ, ਕਾਲੜਾ ਡਾਕਟਰ, ਮੈਡੀਕਲ ਵੀ ਆ, ਉਹ ਵਧੀਆ ਦਵਾਈ ਦੇ ਦਿੰਦੇ ਨੇ। ਮੈਂ ਮਤਲਬ ਕਿ ਉਹਨਾਂ ਦਾ ਕੋਲਡ ਦੀ ਦਵਾਈ ਬਹੁਤ ਜ਼ਿਆਦਾ ਵਧੀਆ ਏ, ਜ਼ੁਕਾਮ ਦੀ ਇੱਕ ਖੁਰਾਕ ਲੈ ਕੇ ਸਹੀ ਹੋ ਜਾਂਦਾ ਹੈ। ਮੇਰਾ ਤਾਂ ਗਲਾ ਵੀ ਇੰਨਾ ਭਾਰੀ ਭਾਰੀ ਹੋਇਆ ਪਿਆ, ਇੰਨਾ ਜ਼ਿਆਦਾ। ਇੱਕ ਮੇਰੀ ਦੀਦੀ ਨੇ ਕਿਹਾ ਤੀ ਵੀ ਆਈਸਕ੍ਰੀਮ ਜ਼ਿਆਦਾ ਨਾ ਖਾਇਆ ਕਰੋ। ਦੀਦੀ, ਮੈਂ ਤਾਂ ਵੈਸੇ ਵੀ ਨਹੀਂ ਖਾਂਦੀ ਹੈਗੀ, ਮੈਂ ਤਾਂ ਬਿਲਕੁਲ ਹੀ ਨਹੀਂ ਉਹ ਵਾਲੀਆਂ ਖਾਂਦੀ ਹੈਗੀ। ਮਤਲਬ ਕਿ ਮੇਰੇ ਬੱਚਿਆਂ ਨੂੰ ਉਹ ਵਾਲੀਆਂ ਹੀ ਪਸੰਦ ਜ਼ਿਆਦਾ ਨੇ, ਜਿਵੇਂ ਕੋਕ ਵਾਲੀ ਹੋ ਗਈ, ਮੈਂਗੋ ਵਾਲੀ ਹੋ ਗਈ, ਔਰੇਂਜ ਫਲੇਵਰ ਵਾਲੀ ਹੋ ਗਈ ਹੈ ਨਾ, ਉਹਨਾਂ ਨੂੰ ਜ਼ਿਆਦਾ ਪਸੰਦ ਨੇ, ਅਤੇ ਤਾਂ ਕਰਕੇ ਮੈਂ ਬਣਾ ਲਈ ਸੀ। ਆ ਲਈ ਮੈਂ ਨਾ ਉਹ ਵਾਲੀ ਖਾ ਲਈ ਬਣਾ ਕੇ। ਮੈਨੂੰ ਵੈਸੇ ਹੀ ਪਸੰਦ, ਮੈਨੂੰ ਤਾਂ ਬਹੁਤ ਘੱਟ ਪਸੰਦ ਨੇ, ਮੈਂ ਨਹੀਂ ਖਾਂਦੀ ਹੈਗੀ ਕੁਲਫੀਆਂ ਵਗੈਰਾ। ਅਤੇ ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਇੱਕ ਇੱਕ ਮੇਰੀ ਸਿਸਟਰ ਦਾ ਕਮੈਂਟ ਆਇਆ ਸੀਗਾ, ਰਮਨਦੀਪ ਕੌਰ ਬਰਾੜ ਦਾ। ਉਹਨਾਂ ਨੇ ਪੁੱਛਿਆ ਸੀਗਾ ਵੀ ਵੀਰ ਜੀ ਕੀ ਕੰਮ ਕਰਦੇ ਨੇ, ਵੀ ਦੀਦੀ ਜ਼ਰੂਰ ਦੱਸਿਓ, ਵੀ ਸਾਨੂੰ ਜਾਣ ਕੇ ਖੁਸ਼ੀ ਹੋਊਗੀ। ਹਾਂਜੀ, ਉਹ ਕੰਮ ਮਤਲਬ ਕਿ ਗੱਡੀਆਂ ਦਾ ਕੰਮ ਆ ਉਹਨਾਂ ਦਾ, ਆਲ ਇੰਡੀਆ 'ਚ ਜਿੱਥੇ ਮਰਜ਼ੀ ਲਿਜਾ ਸਕਦੇ ਤੁਸੀਂ, ਟੈਕਸੀ ਦਾ ਕੰਮ ਆ। ਅਤੇ ਉਹਨਾਂ ਦਾ ਜੀ ਸਟੈਂਡ ਦੇ ਵਿੱਚ ਗੱਡੀਆਂ ਲਾਉਂਦੇ ਨੇ ਖੰਨੇ, ਅਤੇ ਉਹਨਾਂ ਦਾ ਗੱਡੀਆਂ ਦਾ ਕੰਮ ਆ ਜੀ। ਅਤੇ ਇੱਕ ਹੋਰ ਕਿਸੇ ਭੈਣ ਦਾ ਕਮੈਂਟ ਸੀਗਾ ਕੋਈ,
ਹੁਣ ਮੇਰੇ ਯਾਦ ਨਹੀਂ ਆ ਰਿਹਾ। ਤੇ ਰਮਨ ਦੀ ਭੈਣ ਨੂੰ ਮੈਂ ਸਿਸਟਰ, ਜੇ ਤੁਹਾਨੂੰ ਸਮਝ ਆ ਗਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਉਹਨਾਂ ਦਾ ਗੱਡੀਆਂ ਦਾ, ਟੈਕਸੀ ਦਾ ਕੰਮ ਆ, ਗੱਡੀਆਂ ਪਾਈਆਂ ਹੋਈਆਂ ਸਟੈਂਡ ਦੇ ਵਿੱਚ ਤੇ ਆਲ ਇੰਡੀਆ ਪਰਮਿਟ ਆ ਉਹਨਾਂ ਦੇ ਕੋਲ, ਮਤਲਬ ਕਿ ਜਿੱਥੇ ਇੰਡੀਆ ਦੇ ਵਿੱਚ ਮਰਜ਼ੀ ਜਾਂਦੇ, ਹਰ ਇੱਕ ਜਗ੍ਹਾ 'ਤੇ ਜਾਂਦੇ ਨੇ। ਤੇ ਬਾਕੀ ਜੀ ਛਿੱਕਾਂ ਬਹੁਤ ਲੱਗੀਆਂ ਹੋਈਆਂ। ਜਦੋਂ ਮੈਂ ਮੈਡੀਸਨ ਲੈ ਕੇ ਪੈ ਗਈ ਸੀ, ਉਦੋਂ ਇੰਨੀਆਂ ਛਿੱਕਾਂ ਆਈਆਂ ਅਤੇ ਉਦੋਂ ਨਾ ਨੀਂਦ ਇੰਨੀ ਆਵੇ, ਉੱਪਰੋਂ ਮੈਨੂੰ ਗੇਟ ਬਾਰ-ਬਾਰ ਕੋਈ ਖੜਕਾਈ ਗਿਆ ਹੈ ਨਾ। ਫਿਰ ਸਹਿਜ ਖੋਲ੍ਹ ਕੇ ਸਾਡੇ ਤੁਹਾਨੂੰ ਦੱਸਿਆ ਗੁਆਂਢੀਆਂ ਦੇ, ਉਹਨਾਂ ਨੂੰ ਹੋ ਗਿਆ ਵੀ ਸਾਰੇ ਕਿਸੇ ਨੇ ਕੋਈ ਚੀਜ਼ ਲੰਘਾਉਣੀ ਹੋਣੀ ਆ, ਗੱਡੀਆਂ ਗੁੱਡੀਆਂ ਖੜ੍ਹੀਆਂ ਸੀਗੀਆਂ ਬਾਹਰ ਅਤੇ ਉਹ ਕਹਿੰਦੇ ਗੱਡੀਆਂ ਸਾਈਡ 'ਤੇ ਕਰ ਲਓ, ਉਹਨਾਂ ਨੂੰ ਹੋ ਗਿਆ ਵੀ ਸਾਡੀਆਂ ਖੜ੍ਹੀਆਂ ਨੇ। ਫਿਰ ਸਹਿਜ ਦੱਸ ਕੇ ਆਈ ਵੀ ਨਹੀਂ, ਸਾਡੀਆਂ ਗੱਡੀਆਂ ਨਹੀਂ ਹੈਗੀਆਂ, ਵੀ ਕਿਸੇ ਹੋਰ ਦੀਆਂ ਨੇ। ਨੀਂਦ ਦੋ ਤਿੰਨ ਵਾਰ ਬਹੁਤ ਜ਼ਿਆਦਾ ਖਰਾਬ ਹੋਈ ਆ, ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਮੇਰਾ ਕੋਲਡ ਨਾਲ। ਹੁਣ ਚਾਹ ਪੀਊਂਗੀ ਥੋੜ੍ਹੀ ਜਿਹੀ, ਹੈ ਨਾ, ਰਾਹਤ ਜਿਹੀ ਮਿਲੂਗੀ। ਇੰਝ ਹੀ ਕਰਦਾ ਵੀ ਗਰਮ ਗਰਮ, ਮੇਰੇ ਤਾਂ ਕੰਨ ਵੀ ਦਰਦ ਕਰ ਰਹੇ ਆ, ਕੰਨਾਂ 'ਚ ਖਾਜ ਹੋ ਰਹੀ ਆ, ਬਹੁਤ ਜ਼ਿਆਦਾ ਖਾਰਿਸ਼ ਜਿਹੀ ਹੋਈ ਜਾਂਦੀ ਆ ਅਤੇ ਖਿੱਚ ਖਿੱਚ ਜਿਹੀ ਹੋਈ ਪਈ ਆ ਕੰਨ ਗਲੇ ਦੇ ਵਿੱਚ।
ਹਾਂਜੀ, ਇੱਥੇ ਹੋ ਗਿਆ ਸੀਗਾ ਰਾਤ ਦਾ ਟਾਈਮ ਅਤੇ ਇੱਥੇ ਅਸੀਂ ਆਪਣਾ ਖਾ ਪੀ ਲਿਆ ਸੀਗਾ। ਸਹਿਜ ਦੇ ਪਾਪਾ ਬਾਹਰੋਂ ਹੀ ਲੈ ਕੇ ਆਏ ਸੀਗੇ ਫਿਰ, ਕਿਉਂਕਿ ਮੇਰੇ 'ਚ ਬਿਲਕੁਲ ਵੀ ਹਿੰਮਤ ਨਹੀਂ ਸੀਗੀ, ਅੱਖਾਂ 'ਚੋਂ ਪਾਣੀ ਖੜ੍ਹ ਖੜ੍ਹ ਰਹੀ ਸੀ। ਮੈਨੂੰ ਕੋਲਡ ਦੀ ਆਹੀ ਪ੍ਰੋਬਲਮ ਆ, ਮੈਨੂੰ ਨੱਕ 'ਚੋਂ ਪਾਣੀ ਘੱਟ ਆਉਂਦਾ, ਅੱਖਾਂ 'ਚੋਂ ਪਾਣੀ ਜ਼ਿਆਦਾ ਆਉਂਦਾ। ਮੇਰੀਆਂ ਅੱਖਾਂ ਨਹੀਂ ਖੁੱਲ੍ਹਦੀਆਂ, ਫਿਰ ਅੱਖਾਂ ਦਰਦ ਕਰਨ ਲੱਗ ਜਾਂਦੀਆਂ ਨੇ। ਦੇਖੋ ਹੁਣ ਵੀ ਸੁੱਜ ਕੇ ਕਿੰਨੀਆਂ ਸੁੱਜੀਆਂ ਪਈਆਂ ਸੀਗੀਆਂ ਅਤੇ ਇੱਥੇ ਨਾ ਮੇਰੇ ਅੱਖਾਂ 'ਚੋਂ ਪਾਣੀ ਇਹਨਾਂ ਨਾਲੇ ਪਈ ਸੀਗੀ ਤਾਂ ਵੀ ਨਿਕਲ ਰਿਹਾ ਸੀ। ਖੜ੍ਹੇ ਤੋਂ ਬਾਅਦ ਤਾਂ ਇੰਨਾ ਜ਼ਿਆਦਾ ਪਾਣੀ ਆਉਂਦਾ ਨਾ ਅੱਖਾਂ ਦੇ ਵਿੱਚ, ਕੋਲਡ ਇੰਨਾ ਬੁਰਾ ਹਾਲ ਕਰਦਾ ਮੇਰਾ, ਬਹੁਤ ਜ਼ਿਆਦਾ ਹਾਲ ਬੁਰਾ ਕਰ ਦਿੰਦਾ। ਇੱਥੇ ਅਵੀਜੋਤ ਪਿਆ ਸੀਗਾ, ਮੈਂ ਉਹਨੂੰ ਕਹਿੰਦੀ ਸੀਗੀ ਕੰਬਲ ਕਿਉਂ ਲਈ ਪਿਆ, ਉਹ ਨਾ ਟੀ ਵੀ ਦੇਖ ਰਿਹਾ ਸੀ। ਮੈਂ ਕਿਹਾ ਤਾਰ ਦੇ ਵੀ ਹਜੇ ਏ ਸੀ ਮੈਂ ਚਲਾਉਣ ਨਹੀਂ ਸੀ ਦੇ ਰਹੀ। ਮੈਂ ਕਿਹਾ ਵੀ ਮੈਨੂੰ ਠੰਡ ਲੱਗਦੀ ਆ ਹੈ ਨਾ, ਵੀ ਫਿਰ ਮੇਰੇ ਮੈਨੂੰ ਔਖਾ ਲੱਗ ਰਿਹਾ ਹੈ ਨਾ। ਅਤੇ ਮੈਡੀਸਨ ਮੈਨੂੰ ਲਈ ਨੂੰ ਇੱਥੇ ਘੰਟਾ ਕੁ ਹੋ ਗਿਆ, ਅਤੇ ਚਲੋ ਪੇਨ ਹਟ ਗਈ ਸੀਗੀ ਜਿਹੜੀ ਹੱਡਾਂ ਪੈਰਾਂ 'ਚ ਹੋ ਰਹੀ ਸੀਗੀ, ਬਟ ਸਿਰ ਦਰਦ ਹੋ ਰਿਹਾ ਸੀਗਾ ਕਾਫੀ ਅਤੇ ਅੱਖਾਂ ਤਾਂ ਮੇਰੀਆਂ ਦਰਦ ਬਹੁਤ ਜ਼ਿਆਦਾ ਕਰ ਰਹੀਆਂ ਸੀਗੀਆਂ। ਇੱਥੇ ਸਹਿਜ ਲੱਗੀ ਹੋਈ ਸੀਗੀ ਭਾਂਡੇ ਧੋਣ, ਉਹ ਕਹਿੰਦੀ ਮੰਮਾ ਭਾਂਡੇ ਮੈਂ ਮਾਂਜ ਦਿੰਦੀ ਹਾਂ। ਮੈਂ ਕਿਹਾ ਸਹਿਜ ਵੀ ਭਾਂਡੇ ਮਾਂਜ ਦੇ। ਅਤੇ ਸਹਿਜ ਦੇ ਪਾਪਾ ਬਣਾ ਰਹੇ ਸੀਗੇ ਜੂਸ ਹੈ ਨਾ, ਅਤੇ ਇੱਥੇ ਸਹਿਜ ਭਾਂਡੇ ਧੋ ਕੇ ਆ ਗਈ ਸੀਗੀ। ਸਹਿਜ ਦੇ ਪਾਪਾ ਜੂਸ ਲੱਗੇ ਹੋਏ ਸੀ ਬਣਾਉਣ, ਮੈਂ ਮਨਾ ਕਰਤਾ ਸੀ, ਮੈਂ ਕਿਹਾ ਮੈਂ ਨਹੀਂ ਪੀਣਾ ਹੈਗਾ, ਮੇਰਾ ਕੁਛ ਵੀ ਹੁਣ ਦਿਲ ਨਹੀਂ ਕਰਦਾ ਹੈਗਾ। ਅਤੇ ਉਸ ਤੋਂ ਬਾਅਦ ਜੀ ਸਹਿਜ ਦੇ ਪਾਪਾ ਜੂਸ ਬਣਾ ਕੇ ਆ ਗਏ ਸੀਗੇ, ਇਹਨਾਂ ਨੇ ਪੀ ਲਿਆ ਸੀਗਾ ਅਤੇ ਮੈਨੂੰ ਵੀ ਕਹਿੰਦੇ ਸੀਗੇ ਪੀ ਲਾ, ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਪੀਣਾ ਹੈਗਾ, ਵੀ ਮੇਰਾ ਦਿਲ ਨਹੀਂ ਕਰਦਾ ਹੈਗਾ।
ਕਿਉਂਕਿ ਤਬੀਅਤ ਤੁਹਾਨੂੰ ਪਤਾ ਵੈਸੇ ਹੀ ਇਸ ਕੋਲਡ ਵਿੱਚ ਤਾਂ ਨਾ ਕੁਛ ਗਰਮ ਗਰਮ ਪੀਣ ਨੂੰ ਇਹ ਦਿਲ ਕਰਦਾ ਹੁੰਦਾ, ਜਿਵੇਂ ਚਾਹ ਵਗੈਰਾ ਹੈ ਨਾ। ਠੰਡੇ ਤੋਂ ਤਾਂ ਵੈਸੇ ਵੀ ਮੈਂ ਤਾਂ ਕੱਲ੍ਹ ਦੀ ਠੰਡਾ ਪਾਣੀ ਵੀ ਨਹੀਂ ਪੀ ਰਹੀ, ਇੰਨੀ ਨਫ਼ਰਤ ਹੋਈ ਪਈ ਆ ਅਤੇ ਮੈਂ ਤਾਂ ਠੰਡਾ ਪਾਣੀ ਵੀ ਨਹੀਂ ਪੀ ਰਹੀ। ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦਿਓ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਫਿਰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.